ਲੋਕਾਂ ਨੇ ਇੱਕ ਇੱਕ ਮੀਟਰ,
Who can make this?
ਇੱਕ ਇੱਕ ਮੀਟਰ ਦੀ ਕੰਕਰੀਟ ਪਾ ਕੇ, ਗ੍ਰਨਾਈਟ ਲਗਾ ਕੇ ਲੋਕਾਂ ਨੇ ਰੋਡ ਦੇ ਉੱਤੇ ਇੰਕਰੋਚਮੈਂਟ ਕੀਤੀ ਹੈ ਐਂਡ you are telling ਕਿ ਮੈਨੂਅਲ ਲੇਬਰ ਨਾਲ ਰਿਮੂਵ ਹੋ ਜਾਏਗੀ।
ਨਹੀਂ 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 ਸਰ, ਠੀਕ ਹੈ, ਚਲੋ।
Why we should do that?
Sir, ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਚਲੋ ਇੰਕਰੋਚਮੈਂਟ ਜਿਹੜੀ ਹੋਈ ਹੈ, ਠੀਕ ਹੈ।
ਨਹੀਂ, ਜਿਹੜੀ ਇੰਕਰੋਚਮੈਂਟ ਕੀ ਹੋਈ ਹੈ, ਉਸ ਇੰਕਰੋਚਮੈਂਟ ਦਾ ਤਾਂ ਅਸੀਂ ਕੰਪਲਾਈਂਸ ਕਰਨਾ ਹੈ।
ਸਰ, ਤੁਸੀਂ ਅੰਡਰਸਟੈਂਡ ਹੈ, that has been done in one day. That has been started for the 5 years, ਹੈ ਨਾ? 5 ਸਾਲ ਹੋ ਗਏ।
ਅਸੀਂ ਕੋਰਟ ਦੇ ਵਿੱਚ ਇਹ ਵੀ ਦੇ ਰਹੇ ਹਾਂ।
ਮੈਂ ਅੰਡਰਸਟੈਂਡ ਹੈ, ਪਰ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਐਜ਼ ਰੈਜ਼ੀਡੈਂਸ਼ੀਅਲ ਕਿ ਇਸ ਚੀਜ਼ ਨੂੰ ਆਪਾਂ ਬੜੇ ਸਮੂਥਲੀ ਨਹੀਂ Sir, this is, you are doing like violence.
ਅਸੀਂ ਇਹ ਵੀ ਦੇ ਰਹੇ ਹਾਂ। ਅਸੀਂ ਸਮੂਥਲੀ ਹੀ ਕਰਾਂਗੇ। At the
101% sir. You are bringing like 10 JCB into ਦੱਸੋ, ਤੁਹਾਡਾ ਇੱਕ ਨੋਟਿਸ ਆਇਆ।
ਤੁਹਾਡਾ ਨਾਮ ਦੱਸ ਕੀ ਹੈ ਜੀ?
ਸਰ, ਮੇਰਾ ਨਾਮ ਸਿਮਰਨਪਾਲ ਸਿੰਘ ਆਹਲੂਵਾਲੀਆ।
ਤੁਹਾਡਾ ਨੰਬਰ ਦੱਸੋ।
ਮੇਰਾ ਦੱਸਾਂ 20620 2600।
ਨੰਬਰ ਇਹਨਾਂ ਨੋਟ ਕਰ ਲਓ ਯਾਰ।
ਦੱਸੋ।
ਆਪਾਂ ਹਾਲੇ ਇੱਥੇ ਔਨ ਸਾਈਟ ਹੈਗੇ ਆ, ਡਿਊਟੀ ਮੈਜਿਸਟ੍ਰੇਟ ਨਹੀਂ ਆਏ, ਪੁਲਿਸ ਨਹੀਂ ਆਏ, and he just obstructing and saying ਕਿ ਵੀ ਅਸੀਂ
No, I'm just saying-
ਨਹੀਂ, he is not obstructing.
violence ਕਰ ਰਹੇ
I'm just telling Exactly.
We two are supporting him.
I was just telling you, it has been done very smoothly, sir.
ਮਤਲਬ ਇਹ ਕੋਈ ਟੈਰਰਿਜ਼ਮ ਇਫੈਕਟਡ ਏਰੀਆ ਹੈ ਜੀ?
I'm like your son. I'm like your son.
ਨਹੀਂ ਨਹੀਂ, ਪੈਸੇ ਖਰਚ ਇੱਕ ਮਿੰਟ ਬੇਟਾ, ਇੱਕ ਮਿੰਟ।
ਕਰੋੜਾਂ ਰੁਪਏ ਖਰਚ ਕੀਤੇ ਲੋਕਾਂ ਨੇ।
ਇਫੈਕਟਡ ਨਹੀਂ ਨਹੀਂ ਨਹੀਂ, ਤੁਸੀਂ ਇਸ ਤਰ੍ਹਾਂ ਲੈ ਆਏ ਹੋ ਐਡੀ
ਆਉਣ ਨਾਲ ਤਾਂ ਨਹੀਂ ਹੋ ਗਿਆ ਨਾ? ਮੈਨੂਅਲ ਲੇਬਰ ਨਾਲ ਤੁਸੀਂ ਕੀ ਸੋਚਦੇ ਵੀ ਜਿਹੜੀ ਐਡੀ 400 ਏਕੜ ਦੀ ਕਲੋਨੀ ਦੇ ਵਿੱਚ
ਨਹੀਂ ਨਹੀਂ, ਇੱਕ ਮਿੰਟ ਬੇਟਾ, ਮੇਰੀ ਗੱਲ ਸੁਣੋ। ਜਿਹੜੇ ਤੁਹਾਡੇ ਕੰਮ ਆ, ਉਹ ਤੇ ਤੁਸੀਂ ਕਰਦੇ ਨਹੀਂ, ਠੀਕ ਹੈ? ਮੇਨਟੇਨੈਂਸ ਤੁਹਾਡੇ ਕੋਲ ਹੋ ਪਾ ਨਹੀਂ ਰਹੀ।
ਪਾਰਕ
ਪਰ ਤੁਹਾਡੇ ਨਹੀਂ ਹੈਗੇ। ਬਾਗ ਜਿਹੜੇ ਬਣੇ ਨੇ, ਉਹਨਾਂ ਨੂੰ ਸਾਰਿਆਂ ਨੇ ਲੁੱਟ ਕੇ ਲੈ ਗਏ। ਸਟਰੀਟ ਲਾਈਟਾਂ ਤੁਸੀਂ ਮੇਨਟੇਨ ਨਹੀਂ ਕਰ ਪਾ ਰਹੇ।
ਨਹੀਂ, ਉਹ ਸਾਰੀ ਚੀਜ਼ਾਂ ਕੱਲ੍ਹ ਵੀ ਕੱਲ੍ਹ ਵੀ ਰੈਜ਼ੀਡੈਂਟ ਆਏ
ਨਹੀਂ ਨਹੀਂ, ਸਾਰੇ ਵਾਸਤੇ ਨਹੀਂ। ਤੇ ਜੇ ਮੇਰੀ ਗੱਲ ਸੁਣੋ, ਨੋ, ਲਿਸਨ ਟੂ ਮੀ, ਇੱਕ minute.
Sir, here's the media. Let them take to the park.
He is SC.
Yeah, let them take to the Let them take to the park.
SC ਸਾਹਿਬ, ਗੱਲ ਸੁਣੋ। ਇੱਕ ਮਿੰਟ, ਇੱਕ ਮਿੰਟ ਬੇਟਾ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਇਹ ਜਿਹੜੀ ਗ੍ਰੀਨ ਬੈਲਟ ਹੈਗੀ ਹੈ, ਇਹਨੂੰ ਕਿਹਨੇ ਮੇਨਟੇਨ ਕਰਨਾ? ਤੁਸੀਂ। ਤੁਸੀਂ ਉੱਥੇ ਗ੍ਰਾਸ, ਗ੍ਰੀਨ ਗ੍ਰਾਸ ਉੱਗੀ ਹੈ, ਕਾਂਗਰਸ ਗ੍ਰਾਸ ਉੱਗੀ ਹੈ, ਜਿਹਦੇ ਕਰਕੇ ਹੈਲਥ ਹੈਜ਼ਰਡ ਹੈ। ਤੇ ਜੇ ਕੋਠੀਆਂ ਵਾਲਿਆਂ ਨੇ ਉਹਦੇ ਉੱਤੇ ਆਪਣਾ ਉਹ ਬਾਗ ਉਹਨਾਂ ਉਹਨਾਂ ਕਰ ਲਿਆ, ਕੀ ਹਾਰਮ ਹੈ ਜੀ ਉਹਦੇ ਵਿੱਚ? ਤੁਸੀਂ ਮੇਨਟੇਨ ਨਾ ਕਰ ਪਾਓ, ਦੂਜੇ ਨੂੰ ਕਰਨਾ ਜੋ ਇੱਕ ਮਿੰਟ, ਇੱਕ ਮਿੰਟ।
ਬੜਾ ਬੁਰਾ ਹਾਲ ਜੀ ਇੱਥੇ।
ਅਸੀਂ ਕਰਾਂਗੇ।
ਇੱਕ ਮਿੰਟ ਠਹਿਰੋ, ਮੇਰੀ ਗੱਲ ਤੋਂ ਤੁਸੀਂ ਕੀ ਕਰਦੇ ਪਏ ਹੋ? ਅਸੀਂ ਇੰਨੇ ਸਾਲਾਂ ਤੋਂ ਦੇਖਦੇ ਪਏ।
ਗਟਰਾਂ ਦੇ ਢੱਕਣ ਨਹੀਂ ਲੱਗੇ ਹੋਏ।
ਇੱਕ ਮਿੰਟ, ਇੱਕ ਮਿੰਟ ਸੁਣੋ ਬੇਟਾ, ਇੱਕ
ਗਟਰਾਂ ਦੇ ਢੱਕਣ ਨਹੀਂ ਲੱਗੇ ਇੱਥੇ।
ਮੇਰੀ ਇੱਕ ਮਿੰਟ ਗੱਲ ਦਾ ਜਵਾਬ ਦਿਓ ਤੁਸੀਂ।
7 ਏਕੜ ਪਾਰਕ 5 ਕਰੋੜ ਰੁਪਏ ਖਾ ਗਏ।
ਨਹੀਂ, ਉਹ ਯਾਰ, ਇਹ threat ਹੈਗਾ।
ਕਰੋੜਾਂ ਰੁਪਏ ਖਰਚ ਕਰਕੇ ਬਣਾਇਆ ਸਾਡੇ ਲੋਕਾਂ ਨੇ, ਕਰੋੜਾਂ ਰੁਪਏ ਖਰਚ ਕਰਕੇ,
He
ਕਰੋੜਾਂ ਰੁਪਏ ਖਰਚ ਕਰਕੇ ਬਣਾਇਆ।
ਹੀ ਉਹ ਬੇਟਾ, he is threatening you. Number note ਕਰੋ। ਉਹ ਕਿੱਥੇ ਹੈਗੇ ਨੇ ਯਾਰ? ਨੋਟ ਕਰੋ ਤੁਸੀਂ, ਮੇਰੀ ਗੱਲ ਸੁਣੋ। He is threat. ਉਹ ਠਹਿਰੋ, ਠਹਿਰੋ, ਠਹਿਰੋ ਯਾਰ, ਉਹ ਇੱਕ ਮਿੰਟ ਗੱਲ ਕਰਨ ਦਿਓ। ਉਹ ਬੇਟਾ, ਇੱਕ ਮਿੰਟ ਯਾਰ, ਗੱਲ ਤੇ ਤੂੰ ਕੀਤੀ ਹੈ ਨਾ, ਤੂੰ ਕੀਤੀ ਹੈ ਨਾ ਗੱਲ।
ਕਾਰਵਾਈ ਨੂੰ
ਇੱਕ ਮਿੰਟ ਰੁਕ ਜਾ, ਮੈਨੂੰ ਤੁਸੀਂ ਇੱਕ ਗੱਲ ਦੱਸੋ।
ਤੁਸੀਂ ਸਾਡੀ ਕਾਰਵਾਈ ਆਬਸਟਰਕਟ ਨਾ ਕਰੋ।
ਨਹੀਂ ਨਹੀਂ, ਅਸੀਂ ਆਬਸਟਰਕਟ ਨਹੀਂ ਕਰ ਰਹੇ।
ਕਾਰਵਾਈ
ਕਾਰਵਾਈ ਤੋੜੋ ਤੁਸੀਂ, ਸਾਰਾ ਨਿਊ ਅੰਮ੍ਰਿਤਸਰ ਤੋੜ ਦਿਓ।
ਸਾਰਿਆਂ ਨੂੰ ਇੱਕ ਟਾਈਮ ਇੱਕ ਡੇਟ ਦਿਓ ਅਗਲੇ ਨੂੰ, ਸਾਰੇ ਕਰ ਲੈਣ।
ਉਹਦੀ ਕਿਹੜੀ ਗੱਲ ਹੈਗੀ ਹੈ? ਤੁਸੀਂ ਸਾਰਾ ਨਿਊ ਅੰਮ੍ਰਿਤਸਰ ਤੋੜ ਦਿਓ।
ਉਹ ਇੱਕ ਮਿੰਟ ਠਹਿਰ ਜਾਓ ਯਾਰ। ਆਬਸਟਰਕਟ ਤਦ ਹੁੰਦਾ ਕਿ ਅਸੀਂ ਤੁਹਾਡੇ ਅੱਗੇ ਖੜੇ ਹੋ ਗਏ ਹੋਏ ਹਾਂ। ਅਸੀਂ ਤਾਂ ਤੁਹਾਡੇ ਨਾਲ ਗੱਲ ਕਰਨੇ ਪਏ ਹਾਂ।
ਤੁਸੀਂ ਗੱਲ ਕਰ ਰਹੇ ਹੋ ਤੇ ਫਿਰ ਉਹੀ ਚੀਜ਼ ਮੈਂ ਤੁਹਾਨੂੰ ਕਹਿ ਰਿਹਾ।
ਨਹੀਂ ਨਹੀਂ, ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੀਆਂ ਡਿਊਟੀਆਂ ਕੰਪਲਾਈ ਕਰਦੇ ਪਏ ਹੋ?
ਅਸੀਂ ਕਰਾਂਗੇ।
ਜੇ ਮੇਰੀ ਗੱਲ, ਕੁਝ ਨਹੀਂ ਕਰਦੇ ਪਏ ਤੁਸੀਂ। ਗੱਲ ਸੁਣੋ, ਜੇ ਕਿਸੇ ਨੇ ਹਜ਼ਾਰਾਂ ਰੁਪਏ ਲਾ ਕੇ ਪਲਾਂਟ ਲਗਾਏ, ਉਹਨਾਂ 'ਚ ਸਟ੍ਰੇ ਐਨੀਮਲ ਵੜ ਰਹੇ ਆ, ਅੱਛਾ, ਉਹਨੂੰ ਕਰਨ ਵਾਸਤੇ ਫੈਂਸਿੰਗ ਕਰ ਲਈ। ਤੁਸੀਂ ਕਹਿੰਦੇ ਜੀ ਫੈਂਸਿੰਗ ਗਲਤ ਕਰ ਦਿੱਤੀ।
ਹਾਂ, ਨਹੀਂ, ਹੋ ਕੀ ਹੈ?
ਫੈਂਸਿੰਗ ਨਹੀਂ ਹੈਗੀ। ਘਰਾਂ ਦੇ ਵਿੱਚ ਬੁਲਾਇਆ।
ਤੁਹਾਡੇ ਇੱਥੇ ਰੋਜ਼ ਤੁਹਾਡੇ ਐਕਸੀਅਨ ਨੂੰ ਐਸਸੀ ਸਾਹਿਬ ਐਸਸੀ ਸਾਹਿਬ ਤੁਹਾਡੇ ਬੇਟਾ, ਇੱਕ ਮਿੰਟ।
ਸਰ, ਥੋੜਾ ਉਹਦੇ ਟਾਈਮ ਦਿਓ, ਕਾਰਵਾਈ ਨਾ ਕਰੋ ਕਿ ਲੋਕੀ ਦੁਨੀਆ ਅੰਮ੍ਰਿਤਸਰ ਤੇ ਦੁਬਾਰਾ ਕੋਠੀ ਨਾ ਬਣਾ
ਨਹੀਂ, ਉਹ ਗੱਲ ਸੁਣੋ, ਇੱਕ ਪਾਸੇ ਜਦੋਂ ਕਲੋਨੀਆਂ ਬਣਾਉਂਦੇ ਨੇ, ਇੱਕ ਪਾਸੇ ਜਦੋਂ ਕਲੈਕਸ਼ਨ
ਇਸ ਤਰ੍ਹਾਂ ਦਾ ਕੰਮ ਨਾ ਕਰੋ।
14 ਤਰੀਕ ਤੋਂ ਅਸੀਂ announcement ਕਰ ਰਹੇ ਹਾਂ।
ਜਦੋਂ ਤੁਸੀਂ ਕਲੋਨੀਆਂ ਬਣਾਉਂਦੇ ਹੋ, ਤੁਸੀਂ ਅਟਰੈਕਟ ਕਰਦੇ ਹੋ, ਇਹ ਤੁਹਾਨੂੰ ਗ੍ਰੀਨ ਬੈਲਟ ਦਿੱਤੀ ਜਾਏਗੀ, ਉਹ ਕੀਤਾ ਜਾਏਗਾ।
14 ਤਰੀਕ ਤੋਂ ਅਨਾਉਂਸਮੈਂਟ ਕਰ ਰਹੇ ਹਾਂ।
ਨਹੀਂ ਕਰਦੇ ਪਏ ਹੋ ਤਾਂ ਸਾਰਿਆਂ ਨੇ ਰਿਮੂਵ ਤੇ ਕਰ ਦਿੱਤੀ ਹੈ।
ਫਿਰ ਇਹ ਕਿਉਂ ਕਹਿ ਰਹੇ
ਰਿਮੂਵ ਤੇ ਕਰ ਦਿੱਤੀ ਹੈ।
90%
ਨਹੀਂ,
ਸਰ, ਮੈਂ ਬਾਹਰ ਗਿਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਹੈ, ਮੈਂ ਆਇਆ ਪਤਾ ਲੱਗਾ ਸਾਨੂੰ।
ਐਸਸੀ ਸਾਹਿਬ,
ਮੈਂ ਬਾਹਰ ਸੀ, ਮੈਨੂੰ ਅੱਜ ਪਤਾ ਲੱਗਾ ਕਿ ਇਸ ਤਰ੍ਹਾਂ। ਮੈਂ ਉਹਨੂੰ ਕਿਹਾ, ਭਾਜੀ, ਹੁਣ 2-3 ਦਿਨ ਦਿਓ, ਅਸੀਂ ਕਰ ਦਿੰਦੇ ਹਾਂ।
ਅਸੀਂ ਖੜੇ
ਇਹ 'ਚ ਕਿਹੜਾ ਆਪਾਂ ਕੋਈ ਕਮਰਾ ਪਾਇਆ ਉੱਥੇ ਵੀ ਜਿਹੜਾ ਆਪਾਂ ਕਮਰਾ ਢਾਣਾ ਵਾ।
ਨਹੀਂ, ਉਹ ਤਾਂ ਹੋ ਰਿਹਾ ਹੈ। ਉਹ ਕਰਤਾ ਕਰਤਾ।
ਨਹੀਂ ਹਾਲੇ ਵੀ ਇਸ ਰੋਡ ਤੇ ਜਾ ਕੇ ਦੇਖੋ,
ਚਲੋ ਕੁਝ ਹੋਣਗੇ, ਕੁਝ ਹੋਣਗੇ, ਕੁਝ ਹੋਣਗੇ।
ਸਾਰੇ ਸਰ, ਤੁਸੀਂ ਦੇਖੋ, ਤੁਸੀਂ ਵੀ ਸਾਹਿਬੇ ਹੈਸੀਅਤ, ਸੁਣੋ, ਤੁਸੀਂ ਵੀ ਸਾਹਿਬੇ ਹੈਸੀਅਤ ਆਦਮੀ ਹੋ, ਟਾਈਮ ਦਿਓ।
ਤੁਹਾਡੇ ਯਾਰ, ਗੱਲ ਸੁਣੋ ਇੱਕ ਟਾਈਮ ਨਹੀਂ, ਟਾਈਮ ਦੇਤਾ ਉਹਨਾਂ ਨੇ।
5-7 ਕਲੀਅਰ।
ਮੈਨੂੰ ਤੁਹਾਡੇ ਲੋਕਾਂ
ਸਰ, ਮੈਂ ਬਾਹਰ ਸੀ, ਮੈਂ
ਤੁਹਾਨੂੰ ਫੋਟੋਆਂ ਖਿੱਚ ਖਿੱਚ ਕੇ ਨਹੀਂ, ਰੌਲਾ ਨਹੀਂ ਪਾ ਰਹੇ। ਦੱਸੋ, ਬੋਲੋ, ਹਾਂ ਬੋਲੋ।
ਤੁਹਾਨੂੰ ਨਕਸ਼ੇ ਦੇ ਪਲਾਨ ਦੇ ਵਿੱਚ ਪਾਸ ਕਰਕੇ ਦਿੱਤਾ ਜਾਂਦਾ ਕਿ ਤੁਸੀਂ ਰੇਨ ਹਾਰਵੈਸਟਰ ਬਣਾਉਣਾ ਹੈ।
ਅੱਛਾ ਜੀ।
ਦਿੱਤਾ ਜਾਂਦਾ। ਤੁਸੀਂ ਦੱਸੋ ਕਿੰਨੀਆਂ ਕੋਠੀਆਂ ਨੇ ਬਣਾਇਆ ਅੱਜ ਤੱਕ?
ਨਹੀਂ, ਤੇ ਤੁਸੀਂ ਨਹੀਂ ਕੀਤਾ। ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ। ਇੱਥੇ ਸੀਵਰੇਜ ਪਲਾਂਟ ਇੰਨੇ ਸਾਲ ਤੁਸੀਂ ਸੀਵਰੇਜ ਪਲਾਂਟ ਨਹੀਂ ਬਣਾ ਤੁਸੀਂ ਇਸ ਕਲੋਨੀ ਨੂੰ ਸੀਵਰੇਜ ਨਹੀਂ ਦੇ ਸਕਦੇ ਯਾਰ।
ਇਹ ਗੱਲ ਥੋੜ੍ਹੀ ਅਸੀਂ ਨਹੀਂ ਕਰ ਸਕਦੇ। ਆਪਣੀ ਲੈਵਲ ਤੇ ਕੁਝ ਨਹੀਂ ਕਰਨਾ।
ਨਹੀਂ, ਤੁਸੀਂ ਹੁਣ ਇੱਕ ਉਹ ਆ ਗਿਆ ਕੋਰਟ ਦਾ ਆਰਡਰ।
ਇਹਨਾਂ ਨੇ ਕਿਹਾ ਕਿ ਗ੍ਰੀਨ ਹਾਰਵੈਸਟਿੰਗ ਲਈ ਆਪਾਂ ਜਗ੍ਹਾ ਦਿੱਤੀ ਹੋਈ ਹੈ। ਔਨ the camera ਦੇ ਜਿੰਨਾ ਬੰਦੇ ਨੇ ਗ੍ਰੀਨ ਹਾਰਵੈਸਟਿੰਗ ਕੀਤੀ ਹੋਈ ਹੈ।
ਕਰੋ ਯਾਰ ਨੋਟ ਸਾਰਾ, ਦੱਸੋ ਇਹਨਾਂ ਨੇ ਜਾਤੀ ਜਾਤੀ ਕੀਤੀ ਜਾ ਰਹੀ ਹੈ, ਕਲੋਨੀ ਨਾਲ ਜਾਤੀ ਕੀਤੀ ਜਾ ਰਹੀ ਹੈ। ਕਮਾਲ ਹੈ, ਕੋਈ ਇਨਕਰੋਚਮੈਂਟ ਨਹੀਂ, ਗਲਤ ਗੱਲ ਹੈ, ਗਲਤ ਗੱਲ ਹੈ। ਜਿਹੜਾ ਤੁਹਾਡਾ ਕੰਮ ਹੈ ਤੁਸੀਂ ਕਰਦੇ ਹੀ ਨਹੀਂ।
ਛੱਡ ਦੋ।
ਇਹ 12 ਦਸੰਬਰ 2022 ਦੀ ਜੇਈ ਜਸਵੀਰ ਸਿੰਘ ਜੀ ਨੂੰ ਫੋਟੋ ਪਾਈ ਜੇ। ਇਹ ਅੱਜ ਖਾਨਾ ਵਾ ਸੇਮ ਸਰ, ਉੱਥੇ ਜਾਓਗੇ।
ਉਹ ਯਾਰ ਮੈਂ ਪਾਈ, ਮੈਂ
Show to the camera.
ਮੈਂ ਤੁਹਾਨੂੰ ਦੱਸਣਾ ਹੈ। ਉਹ ਮੈਂ ਹਮੇਸ਼ਾ ਪਾਈਆਂ, ਮੈਂ ਤੁਹਾਨੂੰ ਦੱਸਣਾ, ਲਓ ਠਹਿਰੋ, ਮੈਂ ਰੋਜ਼ ਪੜ੍ਹਨਾ ਇਹਨਾਂ ਨੂੰ। ਠਹਿਰੋ, ਮੈਂ ਇੱਕ ਮਿੰਟ ਆਪਣਾ ਕੈਮਰਾ
ਐਵਰੀਬਡੀ।
ਨਹੀਂ, ਮੈਂ ਦੱਸਣਾ
ਸਰ, ਥੋੜਾ ਸਾਰਿਆਂ ਨੂੰ ਕੋਆਪਰੇਟ ਕਰੋ, ਟਾਈਮ ਦੇ ਦਿਓ ਸਾਰਿਆਂ ਨੂੰ ਇੱਧਰ।
ਇਹਨਾਂ ਦੇ ਤਲਵਾਰ ਨੂੰ ਪਾਈਆਂ।
ਸਾਰਾ ਕੁਝ ਹੋ ਜਾਏਗਾ।
ਮੈਸੇਜ
ਟਾਈਮ ਦਿੱਤਾ। ਦੇਖੋ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਇੱਕ ਮਿੰਟ।
ਜੀ।
ਆਮ ਰਿਕੁਐਸਟਿੰਗ
ਤੁਸੀਂ ਤੋੜੋ ਭਾਈ ਸਾਹਿਬ, ਤੋੜੋ, ਬਹੁਤ ਵਧੀਆ ਕਰੋਗੇ, ਅੱਛੀ ਗੱਲ, ਤੋੜੋ।
ਤੁਸੀਂ ਜਿਹੜਾ ਹੈਗਾ ਨਾ 14 ਤਰੀਕ ਤੋਂ ਤੁਹਾਨੂੰ ਅਨਾਉਂਸ
ਸਰ, ਮੈਂ ਆਇਆ ਆਊਟ ਆਫ ਸਿਟੀ ਸੀ, ਕੋਈ ਬੰਦਾ ਬਾਹਰ ਆ, ਕੁਛ ਆ ਘਰ ਦਾ ਮੈਂਬਰ ਤੇ ਉਹ ਆਹੋ, ਉਹੀ ਮੈਂ ਕਹਿ ਰਿਹਾ।
ਨਹੀਂ, ਉਹ ਯਾਰ ਇਕੱਲੇ ਦੀ ਗੱਲ ਥੋੜ੍ਹੀ ਹੈ।
ਮੈਂ ਕਰ ਮੈਂ ਇਕੱਲੇ ਦੀ ਗੱਲ ਮੈਂ ਉਹ ਕਹਿ ਰਿਹਾ।
ਗੱਲ ਹੈਗੀ ਹੈ ਜਿਹੜਾ ਇਹਨਾਂ ਦਾ
ਤੁਸੀਂ ਗੱਲ ਪਤਾ ਕੀ ਹੈ, ਇਹ ਕਹਿ ਰਹੇ ਨੇ ਕਿ ਵੀ 10 ਬੰਦੇ ਇਕੱਠੇ ਹੋ ਕੇ ਵੀ ਇਸ
ਨਹੀਂ, ਕੁਛ ਨਹੀਂ ਇਹੋ ਜਿਹਾ ਕੋਈ ਨਹੀਂ, 10 ਬੰਦੇ ਕੀ 50 ਬੰਦੇ
ਤੁਸੀਂ ਕਰੋ, ਤੁਸੀਂ ਲੈ ਆਏ ਹੋ, ਤੁਸੀਂ ਕਰੋ।
ਅਸੀਂ ਸਰ ਤੁਹਾਡੇ ਮੁਤਾਬਕ ਚੱਲਣਾ, ਉਹ ਨਾ ਗੱਲ ਸਮਝੋ।
ਮੇਰੀ ਗੱਲ ਹੈ।
ਮਤਲਬ ਕਰਨ ਦਾ ਇੱਕ ਟਾਈਮ ਦਿਓ ਕਿ ਭਾਜੀ ਤੁਸੀਂ ਕਲੀਅਰ ਕਰ ਲਓ 5-7 ਦਿਨ ਜਿੱਥੇ ਬਸ।
ਸਾਡੇ ਨਾਲ ਕਰਨ ਦੀ ਬਜਾਏ ਆਪਣਾ ਕੰਮ ਕਰੋ।
ਬਿਲਕੁਲ ਸਹੀ।
ਚਾਲੂ ਕਰੋ, ਮੈਂ ਤੁਹਾਨੂੰ ਸੁਜੈਸਟ ਕਰਦਾ।
ਨਹੀਂ ਸਰ, ਆਹ ਜਿਹੜਾ ਮਾਹੌਲ ਬਣਾਉਂਦੇ ਨਾ ਆਪਾਂ, ਇਹ ਠੀਕ ਨਹੀਂ।
ਭਾਈ ਸਾਹਿਬ, ਸ਼ੁਰੂ ਕਰੋ ਯਾਰ।
ਇਹ ਮਾਹੌਲ ਜਿਹੜਾ ਬਣਾਉਂਦੇ ਨਾ, ਉਹ ਨਹੀਂ ਠੀਕ ਬਣਾਓ। ਆਪਾਂ ਜੀਐਸਬੀ ਲੈਣੀ ਆ, ਆਪਾਂ ਕਰੋੜਾਂ ਰੁਪਏ ਖਰਚ ਕੇ ਚੀਜ਼ ਲਿੱਤੀ ਆ ਤੇ ਕਿਸੇ ਕੋ ਖੋ ਕੇ ਤੇ ਨਹੀਂ ਲਿੱਤੀ ਚੀਜ਼।
ਇਸ ਕਿ ਅਸੀਂ
ਖੋ ਕੇ ਲਿੱਤੀ, ਦੱਸੋ।
ਰਜਿਸਟਰੀ ਦੇ ਵਿੱਚ ਉਦੋਂ ਤੁਸੀਂ ਕੋਈ ਫਾਈਨਲ ਨਹੀਂ ਕੀਤਾ। 10 ਸਾਲ ਪਹਿਲੇ ਸਾਰਿਆਂ ਦੀ ਗ੍ਰਿਲ ਲੱਗੀ ਹੋਈ ਟੋਟਲ। ਜਦੋਂ ਅਸੀਂ ਨਿਊ ਅੰਮ੍ਰਿਤਸਰ ਆਏ, ਸਾਰਿਆਂ ਦੀ ਗ੍ਰਿਲ ਲੱਗੀ ਹੋਈ। ਅੱਜ ਨਵੀਂ ਗੱਲ ਕਰਦੇ ਪਏ।
ਇਹਨਾਂ ਦੇ ਤਲਵਾਰ ਨੂੰ ਮੈਂ ਲਿਖ ਲਿਖ ਕੇ ਪਾਉਣਾ ਕਿ ਐ ਸਪੀਡ ਲੈਣੀ ਚਾਹੀਦੀ। ਕਹਿੰਦਾ ਅੱਗੋਂ ਪਤਾ ਕੀ ਹੈ, ਫੋਟੋ ਖਿੱਚ ਕੇ ਪਾਓ। ਅੱਛਾ, ਫੋਟੋਆਂ ਪਾਈਆਂ, ਫੰਡ ਨਹੀਂ ਇਹ ਤੇ ਦਾ ਮਤਲਬ ਉਜਾੜਨਾ, ਜੋ ਕਿਸੇ ਨੇ ਬਣਾਇਆ ਉਹਨੂੰ ਉਜਾੜਨਾ। ਇਹ ਦੇਖੋ।
ਨਹੀਂ, ਜਿੰਨਾ ਕੋ ਟੈਂਡਰ ਹੈ ਉਹ ਸਰ ਚਲੇ ਗਏ ਨੇ, ਉਹ ਠੀਕ ਨਹੀਂ ਕਰ ਪਾਉਂਦੇ ਪਏ।
ਉਹ ਸਭ ਲੁੱਟ ਲੁੱਟ ਖਾ ਗਏ ਯਾਰ।
ਇਹ ਚੀਜ਼ਾਂ ਕਹਿ ਰਹੇ ਨੇ ਉਹ।
ਲੁੱਟ ਲੁੱਟ ਖਾ ਗਏ।
ਮੈਂ
4.75 ਕਰੋੜ ਰੁਪਏ ਪਾਰਕ ਦਾ ਖਾ ਗਏ ਜੀ।
ਹਾਂ।
ਅੱਜ ਤੱਕ ਪਾਰਕ ਬਣਿਆ ਕੀ?
ਮੇਰੀ ਗੱਲ ਸੁਣ, ਉਹ ਪਾਰਕ ਦੇ ਵਿੱਚ, ਉਹ ਗੱਲ ਸੁਣ ਬੇਟਾ, ਉਹ ਪਾਰਕ 'ਚ ਹੁਣੇ ਹੀ ਉਹ ਜਿਹੜੀਆਂ ਟਾਈਲਾਂ ਉਹ ਉਖੜ ਗਈਆਂ।
ਸਮੂਥਲੀ ਕਰਾਂ, ਇਹਦੇ ਕਰਾਂ।
ਸਰ, ਜਿਹੜੀਆਂ ਚਾਦਰਾਂ ਬਣੀਆਂ ਅੰਦਰ 5 ਕਰੋੜ ਦੇ, ਤੁਸੀਂ ਉੱਥੇ ਕੀ ਬਣਿਆ? ਕਿੱਥੇ ਹੈ ਜਿਹੜਾ ਬਾਗ ਦੇ ਵਿੱਚ ਉੱਥੇ ਟਾਇਲ ਹੈਗੀ ਕੋਈ ਨਾਲ?
ਤੁਸੀਂ ਪਤਾ ਕੀ ਹੈ?
ਜੀ sir.
You are expecting me ਕਿ ਵੀ ਮੈਂ ਹਿਸਟਰੀ ਨੂੰ ਠੀਕ
ਪੁਰਾਣਾ ਹਿਸਟਰੀ ਨਹੀਂ ਹੈ ਤਾਂ ਹੁਣ ਹੈ ਜਸਟ ਗੋਇੰਗ ਔਨ। ਜਿਹੜਾ ਚੱਲਦਾ ਪਿਆ ਤੁਹਾਡਾ ਬਾਗ ਤੇ ਹਾਲੀ ਵੀ ਨਹੀਂ ਮੇਨਟੇਨ ਕੀਤਾ 7 ਏਕੜ ਵਾਲਾ, ਜਿਹਦੇ ਵਾਸਤੇ 5 ਕਰੋੜ ਮਿਲਿਆ ਸੀ।
ਰਾਤੀ ਅਸੀਂ ਗੱਲ ਕਰਕੇ ਆਏ।
ਹਾਂਜੀ।
ਰਾਤੀ ਵੀ ਗੱਲ ਕਰਕੇ ਆਏ।
ਹਾਂ, ਹਾਂ।
ਉਹਦੀਆਂ ਟਾਈਲਾਂ ਜਿਹੜੀਆਂ ਟੁੱਟ ਗਈਆਂ ਨੇ, ਅਸੀਂ ਉਹ ਕਰਵਾਉਣਾ।
ਹਾਂ, ਨਹੀਂ, ਇਹਦੀ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਇਹ ਹੁੰਦਾ ਕੀ ਪਿਆ। ਉਸ ਤੋਂ ਪਹਿਲਾਂ ਜਿਹੜੀਆਂ ਇਹ ਬਣਾਈਆਂ ਸੀ, ਉਹਨਾਂ ਦੇ ਵਿੱਚੋਂ ਘਾਹ ਨਿਕਲਿਆ। ਹੁਣ ਤੁਸੀਂ ਦੇਖੋ ਨਾ, ਜਿਹੜੀ ਬਾਕੀ ਮੇਨਟੇਨੈਂਸ ਉਹ ਤੁਸੀਂ ਕਰੋ। ਸਾਰੇ ਪਾਰਕ ਕਿਤੇ ਪਾਰਕਾਂ ਦੇ ਵਿੱਚ ਕੁਝ ਹੈਗਾ ਹੀ ਨਹੀਂ, ਕੁਝ ਵੀ ਨਹੀਂ ਹੈਗਾ। ਔਰ ਇਹ ਤੁਹਾਡੇ ਜੇਈ ਸਾਹਿਬ ਨੇ ਕਿ ਜਸਟ ਐਟ the centre ਤੇ ਰੋਜ਼ ਉੱਥੋਂ ਲੰਘ ਕੇ ਜਾਂਦੇ ਨੇ, ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਬੱਤੀ ਕਿਹੜੀ ਜਗਦੀ ਪਈ ਹੈ, ਕਿਹੜੀ ਬੰਦ ਹੈ, ਕਿੱਥੇ ਸਫਾਈ ਹੋਣੀ ਹੈ। ਤਰਲੇ ਲੈਣੇ ਪੈਂਦੇ ਨੇ।
ਉਹ ਵੀ ਲਾ ਦੂੰਗਾ ਮੈਂ, ਉਹ ਵੀ ਨਜ਼ਰ ਆਉਣ।
ਹਾਂ, 200 ਰੁਪਈਆ ਹਰ ਕੋਠੀ ਵਾਲਾ ਦੇ ਰਿਹਾ ਆਪਣੇ ਕੋਲ ਸਫਾਈ ਕਰਾਉਣ ਦਾ। ਦੱਸੋ ਮੈਨੂੰ, ਇਹ ਕੋਲ ਬੈਠੇ ਨੇ and he is not ready even to listen. Such an arrogant state of mind on the post of a JE only.
ਸਭ ਕੁਝ ਹੋਣ ਤੋਂ ਬਾਅਦ ਕਿਸੇ ਨੇ ਸਫਾਈ
ਨਹੀਂ, ਕੋਈ ਬਾਗ ਮੇਨਟੇਨ ਨਹੀਂ ਸਰ।
ਇਹ ਕਲੋਨੀ ਇੰਨੀ ਗੰਦੀ ਹੋ ਜਾਏਗੀ, ਤੁਸੀਂ ਵੇਖ ਲਓ।
ਐਡੀ ਸੋਹਣੀ ਕਲੋਨੀ ਨੂੰ
ਕਿਸੇ ਨੇ ਸਫਾਈ ਨਹੀਂ ਕਰਾਉਣੀ, ਕਿਸੇ ਨੇ ਬਾਗ ਮੇਨਟੇਨ ਨਹੀਂ ਕਰਾਉਣਾ।
ਕੁਛ ਨਹੀਂ ਹੋਣਾ ਸਰ। ਹਾਂਜੀ।
ਇਹ ਕੁਝ ਨਹੀਂ ਹੋਣਾ, ਇਹ ਕਲੋਨੀ ਦਾ ਉਹ ਹਾਲ ਹੋਏਗਾ ਜੇ ਤੁਸੀਂ
ਇਹ ਅਸਲ ਤੁਹਾਡੇ ਨਾਲ ਸਿਰਫ ਦੇਖੋ, ਇੱਕ ਅਨਾਉਂਸਮੈਂਟ ਹੋਈ ਸੀ। ਨਹੀਂ, ਇੱਕ ਅਨਾਉਂਸਮੈਂਟ ਨਹੀਂ, ਰੀਚਾਰਜ ਨਹੀਂ, ਮੈਂ ਤੇ ਚੱਲਿਆ ਸੀ ਇੱਥੇ, ਇਹਨਾਂ ਨੇ ਮੈਨੂੰ ਕਿਸੇ ਨੇ ਬੁਲਾਇਆ ਇਹਨਾਂ ਨੇ ਬੁਲਾਇਆ ਕਿ ਤੁਸੀਂ ਆਓ, ਮੈਂ ਤੇ ਚੱਲਿਆ ਸੀ।
ਕਿਉਂ ਇਹਨਾਂ ਨੂੰ ਤਕਲੀਫ ਦੇ?
ਨਹੀਂ, ਤਕਲੀਫ ਨਹੀਂ ਦਿੰਦੇ।
ਮੈਂ ਕਰ ਦੂੰਗਾ ਭਾਈ, ਜਿਹੜੇ ਕੰਮ ਤੁਹਾਡੇ ਹੈਗੇ ਨੇ ਮੈਂ ਕਰਾਂ।
ਚਲੋ ਇਸ ਤਰ੍ਹਾਂ ਹੈਗਾ ਸਰ, ਹੁਣ ਇੱਕ ਲਾਸਟ ਰਿਕੁਐਸਟ ਹੈ ਕਿ ਜਿਹੜੀਆਂ ਗ੍ਰਿਲਾਂ, ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਗ੍ਰਿਲਾਂ ਲਾ ਦਿੱਤੀਆਂ ਉਹਨਾਂ ਨੂੰ ਕੁਛ ਨਾ ਕਰੋ, ਜਿਹੜੀਆਂ ਬਚੀਆਂ ਉਹਨਾਂ ਨੂੰ ਕਰ ਦਿਓ। ਅਰਵਿੰਦ ਸੇਠ।
ਅਰਵਿੰਦ ਜੀ, ਤੁਸੀਂ why you are trying to dictate me? ਤੁਸੀਂ ਚਾਹੇ ਪੋਲਾਈਟਲੀ ਕਹੋ, ਚਾਹੇ ਇੰਗਲਿਸ਼ ਦੇ ਵਿੱਚ ਕਹੋ, ਤੁਸੀਂ ਆਹ ਕਰ ਲਓ,
ਇਹ ਲੋੜ ਹੀ ਨਹੀਂ ਪੈਣੀ ਸੀ। ਅੱਜ ਤੱਕ ਮਿਲੇ ਆਪਾਂ, ਮੈਂ 15 ਸਾਲ ਤੋਂ ਕਲੋਨੀ ਚ ਰਹਿ ਰਿਹਾ, ਲੋੜ ਹੀ ਨਹੀਂ ਹੈਗੀ, ਕਿਉਂਕਿ ਜੇ ਆਮ ਆਦਮੀ ਦੀ ਜੈਨੂਅਨ ਆਵਾਜ਼ ਸੁਣੀ ਜਾਵੇ ਤੇ ਲੋੜ ਹੀ ਨਹੀਂ ਹੈ, ਲੋੜ ਹੀ ਨਹੀਂ ਹੈ।
ਉਹ ਸੇਠ ਸਾਹਿਬ, ਮੈਂ ਸੁਣਨ ਵਾਸਤੇ ਆਇਆ ਪਰ
ਤੁਸੀਂ ਸਰ ਸੁਣਨ ਆਏ ਹੋ, ਤੁਹਾਡੇ ਜਿਹੜੇ EMPLOYEE ਇੱਥੇ ਰਹਿੰਦੇ ਨੇ, ਜਿਹੜੇ ਆਫੀਸਰਸ ਨੇ, they are blind.
ਮੈਂ ਸੁਣੂੰਗਾ ਜੀ, ਗੱਲ ਨਹੀਂ ਸਮਝਦੇ, ਜਦੋਂ ਮੈਂ ਤੁਹਾਡੀ ਗੱਲ ਸੁਣੂੰਗਾ ਤੇ EMPLOYEE
ਚਲੋ ਫਿਰ ਉਹੀ ਤੁਹਾਨੂੰ ਦੱਸਣਾ।
ਇਸ ਤਰੀਕੇ ਨਾਲ ਸਾਡਾ ਕਿਸੇ ਨੇ ਗੱਲ ਕੀਤੀ ਨਹੀਂ ਅੱਜ ਤੱਕ, ਨਾ ਤੁਸੀਂ ਕਰ ਰਹੇ ਹੋ। ਇਸ ਤਰੀਕੇ ਨਾਲ ਸਾਡਾ ਕਿਸੇ ਨੇ ਗੱਲ ਨਹੀਂ ਕੀਤੀ।
ਤੁਸੀਂ ਤਰਲੇ ਨਾ ਕਰੋ EMPLOYEE ਦੇ, ਮੈਂ ਕਰ ਲੂੰਗਾ। ਮੈਂ ਇਹਦੇ ਤਰਲੇ ਕਰ ਲਿਆ ਕਰੂੰਗਾ, ਤੁਸੀਂ ਨਹੀਂ ਕਰਨਾ, ਤੁਸੀਂ ਮੈਨੂੰ ਹੁਕਮ ਕਰ
ਉਹਨਾਂ ਨੂੰ ਨਹੀਂ ਆਉਂਦਾ ਸਰ, ਲੋੜ ਹੀ ਨਹੀਂ ਆਣੀ ਚਾਹੀਦੀ। ਜੇ ਸਾਰੇ ਨੇ ਆਪਣੀ ਆਪਣੀ ਡਿਊਟੀ ਡਿਸਚਾਰਜ ਕਰਨ, ਲੋੜ ਹੀ ਨਹੀਂ ਪੈਂਦੀ।
ਇਹ COCP 2680 ਹੈ ਜੀ 2022 ਦੀ। ਮਾਨਯੋਗ ਹਾਈ ਕੋਰਟ ਦੇ ਵਿੱਚ ਮਿਸਟਰ ਸੇਖੋਂ, ਉਹਨਾਂ ਨੇ Principal Secretary Local Government Shri Vivek Pratap Singh, Chairman Improvement Trust, ਨਿਗਰਾਨ Engineer Improvement Trust and Executive ਅਫਸਰ ਇੰਪਰੂਵਮੈਂਟ ਟਰਸਟ, ਇਹ ਸਾਰਿਆਂ ਨੂੰ ਪਾਰਟੀ ਬਣਾਇਆ ਕਿ ਵੀ ਜਿਹੜੀਆਂ ਇੰਕਰੋਚਮੈਂਟਸ ਹੋਈਆਂ ਪਬਲਿਕ ਲੈਂਡ ਦੇ ਉੱਤੇ ਅਲੋਂਗ ਦਾ ਰੋਡਸ, ਉਹ ਸਾਰੀਆਂ ਇੰਕਰੋਚਮੈਂਟ ਜਿਹੜੀਆਂ ਹੈਗੀਆਂ ਰਿਮੂਵ ਨਹੀਂ ਕਰਵਾ ਰਿਹਾ ਟਰਸਟ, ਤੇ ਉਹਦੇ ਵਾਸਤੇ ਸੀਗਾ। ਪਹਿਲਾਂ ਵੀ ਇਹਦੀ ਡੇਟ ਸੀਗੀ ਤੇ ਉਸ ਡੇਟ ਦੇ ਉੱਤੇ ਜਿਹੜਾ ਸੀਗਾ ਕੋਰਟ ਨੇ ਡਾਇਰੈਕਟ ਕੀਤਾ ਸੀਗਾ, ਤੇ ਉਸ ਡੇਟ ਦੇ ਉੱਤੇ ਲੋਕਾਂ ਨੇ ਜਿਹੜੀਆਂ ਗ੍ਰਿਲਾਂ ਲਗਾਈਆਂ ਹੋਈਆਂ ਸੀਗੀਆਂ ਉਹ ਉਤਾਰ ਦਿੱਤੀਆਂ ਸੀਗੀਆਂ ਕੁਝ ਪਾਰਟ ਦੇ ਵਿੱਚ, but that was not satisfactory action. ਤੇ ਕੋਰਟ ਨੇ ਦੇ ਵਿੱਚ ਫੇਰ ਦੁਬਾਰਾ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਨੇ ਫਿਰ ਉੱਥੇ ਦੱਸਿਆ ਕੋਰਟ ਦੇ ਵਿੱਚ ਕਿ ਜੀ ਇਹ ਗ੍ਰਿਲਾਂ ਇਹਨਾਂ ਨੇ ਵਾਪਸ ਫੇਰ ਲਗਾ ਲਈਆਂ। ਤੇ ਫਿਰ ਕੋਰਟ ਨੇ ਉਸ ਤੋਂ ਬਾਅਦ ਬੜਾ ਸਟ੍ਰਿਕਟ ਆਰਡਰ ਪਾਸ ਕੀਤਾ ਕਿ 29/7 ਨੂੰ ਅਸੀਂ ਬਾਈ ਆਲ ਮੀਨਸ ਜਿੰਨੇ ਵੀ ਇੰਕਰੋਚਮੈਂਟਸ ਨੇ ਰਿਮੂਵ ਕਰਾ ਕੇ ਉੱਥੇ ਐਫੀਡੇਵਿਟ ਫਾਈਲ ਕਰਨਾ। ਐਂਡ ਨਾਲ ਹੀ ਅਸੀਂ ਜਿਹੜੇ ਆਫੀਸਰ ਜਿਹੜੇ ਇਹਦੀ ਸੁਪਰਵਿਜ਼ਨ ਕਰਦੇ ਸੀਗੇ, ਜਿਨ੍ਹਾਂ ਦੇ ਸਮਿਆਂ ਦੇ ਦੌਰਾਨ ਇਹ ਕਾਰਵਾਈ ਕਰਨੀ ਬਣਦੀ ਸੀ ਵੀ ਇੰਕਰੋਚਮੈਂਟ ਨਾ ਹੋਣ ਦਿੰਦੇ, ਉਹਨਾਂ ਦੀ ਡਿਟੇਲਸ ਵੀ ਉਹਨਾਂ ਨੂੰ ਸਬਮਿਟ ਕਰਨੀਆਂ ਹੈਗੀਆਂ। ਇਹ ਐਫੀਡੇਵਿਟ ਸਬਮਿਟ ਕਰਨੇ ਨੇਗੇ 29/7, ਐਂਡ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ that this is the last opportunity. ਇਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਡੇਟ ਜਾਂ ਕੋਈ ਹੋਰ ਨਹੀਂ ਦਿੱਤਾ ਜਾਏਗਾ।
ਸਰ, ਕਿਹੜੀ ਕਿਹੜੀ ਇੱਥੇ ਟੀਮਾਂ ਪਹੁੰਚੀਆਂ ਹੋਈਆਂ?
ਇੱਥੇ ਅਸੀਂ ਪੰਜ ਟੀਮਾਂ ਬਣਾਈਆਂ ਜੀ, ਜਿਹੜੇ ਸਾਡੇ ਆਫੀਸ਼ੀਅਲ ਸਟਾਫ ਦੀਆਂ। ਸਾਡੇ ਪੰਜ ਐਕਸੀਅਨ ਨੇ। ਹਰ ਇੱਕ ਐਕਸੀਅਨ ਦੇ ਨਾਲ ਅਸੀਂ ਐਸਡੀਓ ਤੇ ਜੇਈ ਤੇ ਨਾਲ ਉਹਨਾਂ ਦਾ ਫੀਲਡ ਸਟਾਫ ਅਟੈਚ ਕਰਕੇ ਉਹ ਸਾਰੇ ਉੱਥੇ ਉਹਨਾਂ ਨੂੰ ਇੱਥੇ ਡਿਪਿਊਟ ਕੀਤਾ ਹੈਗਾ, ਤਾਂ ਕਿ ਜਿਹੜਾ ਹੈਗਾ ਸਾਰਾ ਸਿਸਟਮੈਟਿਕ ਹੋਵੇ, ਕਿਸੇ ਕਿਸਮ ਦਾ ਕਿਓਸ ਜਾਂ ਇਸ ਤਰ੍ਹਾਂ ਨਾ ਹੋਵੇ।
ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਦੇਖ ਰਿਹਾ?
ਪੁਲਿਸ ਪ੍ਰਸ਼ਾਸਨ ਅਸੀਂ ਵੇਟ ਕਰ ਰਹੇ ਹਾਂ ਜੀ, ਪੁਲਿਸ ਫੋਰਸ ਦੀ ਵੇਟ ਕਰ ਰਹੇ ਹਾਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੇਟ ਕਰ ਰਹੇ ਹਾਂ। ਡਿਊਟੀ ਮੈਜਿਸਟ੍ਰੇਟ ਉਹਨਾਂ ਦਾ ਪਹਿਲਾਂ ਫੋਨ ਬੰਦ ਆ ਰਿਹਾ ਸੀਗਾ ਤੇ ਟਰਾਈ ਕਰ ਰਹੇ ਹਾਂ। ਉੱਥੇ ਅਸੀਂ ਆਪਣਾ ਜੇਈ ਭੇਜਿਆ ਹੈ ਪੁਲਿਸ ਫੋਰਸ ਉੱਥੇ ਡਿਪਾਰਟਮੈਂਟ 'ਚ ਕੰਟੈਕਟ ਕਰਨ ਵਾਸਤੇ।
ਜਿੰਨੀ ਇੰਕਰੋਚਮੈਂਟ ਹੋਈ ਆ, ਇਹ ਮਿਲੀ ਭੁਗਤ ਆ ਜੀ ਅਫਸਰਾਂ ਦੇ ਨਾਲ ਤੁਹਾਡੇ, ਉਹਨਾਂ ਕਰਕੇ ਹੋਈ ਹੈ ਜੀ ਜਿਹੜੀ, ਕਿਉਂਕਿ ਉਹ ਕਹਿੰਦੇ ਕਿ ਅਸੀਂ ਤਾਂ ਪਹਿਲਾਂ ਇੰਕਰੋਚਮੈਂਟ ਕੀਤੀ ਨਹੀਂ ਘਰਾਂ ਦੇ ਬਾਹਰ, ਜਦੋਂ ਅਸੀਂ ਘਰ ਤਿਆਰ ਕਰਦੇ ਸਾਰਾ ਕੁਝ ਪਾਸ ਕਰਾਉਂਦੇ, ਨਕਸ਼ਾ ਵਗੈਰਾ।
ਨਹੀਂ, ਬਟ ਜੇ ਇਹ ਜਿਹੜਾ ਹੁਣ 2022 ਦੀ ਇਹ ਚੱਲ ਰਹੀ ਹੈ ਤੇ ਜੇ ਇੰਨੇ ਹੀ ਇਹ ਜਾਗਰੂਕ ਹੈਗੇ ਨੇ, ਜੇ ਆਫੀਸਰ ਇਸ ਵਾਸਤੇ ਰਿਸਪੌਂਸੀਬਲ ਨੇ, ਜੇ ਇਕੱਲਾ ਫੀਲਡ ਸਟਾਫ ਰਿਸਪੌਂਸੀਬਲ ਹੈ, ਤੇ ਫਿਰ 2022 ਤੋਂ ਔਨਵਰਡ ਕਾਹਦੇ ਵਾਸਤੇ ਕਰ ਰਹੇ ਨੇ ਇਹ? ਇਹ ਜਸਟ ਇਹਨਾਂ ਦੇ ਆਪਦੇ ਐਕਸਕਿਊਜ਼ ਹੈਗੇ ਨੇ। ਇਹ ਹੁਣ ਵੀ ਜਿਹੜਾ ਹੈਗਾ ਅਸੀਂ ਇਹਨਾਂ ਨੂੰ 14 ਤਰੀਕ ਤੋਂ ਅਸੀਂ ਇਹਨਾਂ ਨੂੰ ਮੁਨਾਦੀ ਕਰਾ ਰਹੇ ਹਾਂ ਕਿ ਤੁਸੀਂ ਆਪਣੀ ਇੰਕਰੋਚਮੈਂਟ ਰਿਮੂਵ ਕਰ ਦਿਓ, ਤੇ ਫਿਰ ਵਾਈ they are ਆਪਣਾ sticking to the public land? ਇਹ ਇਸ ਇੰਕਰੋਚਮੈਂਟ ਨੂੰ ਕਿਉਂ ਨਹੀਂ ਵਿਹਲਾ ਕਰ ਰਹੇ? ਜੇ ਇੰਨੇ ਹੀ ਇਹ ਸਹੀ ਹੈਗੇ ਨੇ ਤਾਂ ਇਹ ਜਿਹੜੀ ਪਬਲਿਕ ਲੈਂਡ ਤੇ ਜਿਹੜੀ ਇੰਕਰੋਚਮੈਂਟ ਹੈਗੀ ਉਹਨੂੰ ਦੂਰ ਕਰ ਦੇਣ। ਆਫੀਸ਼ੀਅਲ ਨੂੰ ਜਿਹੜਾ ਹੈਗਾ ਬਲੇਮ ਕਰਨਾ ਈਜ਼ੀ ਹੈ।
ਮਿਲੀ ਭੁਗਤ ਹੋ ਸਕਦੀ, ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ ਜੀ ਅਫਸਰਾਂ ਦੀ?
ਨਹੀਂ, ਇੰਨਾ ਜਦੋਂ ਇਸ ਪੱਧਰ ਦੇ ਉੱਤੇ ਇੰਨੀ ਜ਼ਿਆਦਾ ਕੰਸਟਰਕਸ਼ਨ ਹੋਵੇ ਤਾਂ ਅਫਸਰ ਕਿਸ ਕਿਸ ਦੇ ਅਗੇਂਸਟ ਜਿਹੜਾ ਹੈਗਾ ਉਹ ਕਰਨਗੇ? ਤੇ ਅਫਸਰਾਂ ਤੇ ਕਾਰਵਾਈ ਵਾਸਤੇ ਤਾਂ ਹਾਈ ਕੋਰਟ ਨੇ ਮੰਗ ਲਈ ਹੈ ਨਾ ਡਿਟੇਲ, ਉਹ ਦੇਣੀ ਅਸੀਂ, ਮੈਂ ਐਫੀਡੇਵਿਟ ਦੇ ਵਿੱਚ ਦਿਆਂਗਾ ਉਹ ਚੀਜ਼ ਤਾਂ।
ਸਰ, ਕਿੰਨੀਆਂ ਦੁਕਾਨਾਂ ਹੈਗੀਆਂ ਨਿਊ ਅੰਮ੍ਰਿਤਸਰ 'ਚ ਜਾਂ ਘਰ ਕਿੰਨੇ ਹੈਗੇ ਆ ਜਿਨ੍ਹਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਰਿਆਂ ਦੇ ਉੱਤੇ ਜੀ, ਜਿਸ ਨੇ ਵੀ ਕੋਈ ਬਾਹਰ ਜਿਹੜੀ ਹੈਗੀ ਹੈ ਪਬਲਿਕ ਲੈਂਡ ਤੇ ਇੰਕਰੋਚਮੈਂਟ ਕੀਤੀ ਹੈ, ਉਹ ਸਾਰਿਆਂ ਦੇ ਉੱਤੇ ਅਸੀਂ ਉਹ ਕਰ ਰਹੇ ਹਾਂ ਕਾਰਵਾਈ। ਨਹੀਂ ਜਿਹੜਾ ਅਸੀਂ ਹੈਗੇ ਵੀ ਅਸੀਂ ਪਬਲਿਕ ਲੈਂਡ ਕਲੀਅਰ ਕਰਵਾਉਣੀ ਹੈ,
ਕੋਈ ਪਬਲਿਕ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਸ਼ਾਂਤੀਪੂਰਨ?
ਅਸੀਂ ਕੀਤੀ ਹੈ ਜੀ, ਅਸੀਂ 14 ਤਰੀਕ ਦੇ ਕਰਦੇ ਆ ਰਹੇ ਹਾਂ ਕਿ ਵੀ ਤੁਸੀਂ ਆਪਣੇ ਆਪ ਰਿਮੂਵ ਕਰ ਲਵੋ, ਨਹੀਂ ਅਸੀਂ ਇਹਨਾਂ ਦੇ ਹਰਜੇ ਖਰਚੇ ਤੇ ਅਸੀਂ ਆਪ ਕਰਾਂਗੇ, ਪਲੱਸ ਜਿਹੜੇ ਵੀ ਇਸ ਦੇ ਵਿੱਚ ਅਬਸਟਰਕਸ਼ਨ ਕ੍ਰੀਏਟ ਕਰਨਗੇ। ਬੇਸਿਕਲੀ ਇਹਦੇ ਵਿੱਚ ਜਿਹੜਾ ਹੈਗਾ ਬੜਾ ਕਲੀਅਰ, ਜਿਹੜੀ ਸੀਓ ਸੀਓਪੀ ਹੈਗੀ ਹੈ, ਇਹ 4886 ਜਿਹੜੀ ਆਪਣਾ ਕੰਟੈਂਪਟ ਸੀਗੀ, ਉਹਦੇ ਵਿੱਚ ਜਿਹੜੀ ਜੱਜਮੈਂਟ 2003 ਦੀ ਸੀਗੀ, ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ ਪਬਲਿਕ ਲੈਂਡ ਤੇ ਕੋਈ ਵੀ ਇੰਕਰੋਚਮੈਂਟ ਹੈ, ਅਸੀਂ ਉਹਨੂੰ ਰਿਮੂਵ ਕਰਵਾਉਣਾ ਸਾਡੀ ਰਿਸਪੌਂਸਿਬਿਲਟੀ ਹੈ।
ਲੱਗਦਾ ਕਿ ਜਦੋਂ ਜੇਸੀਬੀ ਲੱਗੂਗੀ, ਕਈ ਲੋਕ ਬਹਿਸ ਦੇ ਵੀ ਨਜ਼ਰ ਹੈ, ਵੀਡੀਓਗ੍ਰਾਫੀ ਕੀਤੀ ਜਾਵੇਗੀ ਸਰਕਾਰੀ?
ਹਾਂ, ਡੈਫੀਨਿਟਲੀ ਵੀਡੀਓਗ੍ਰਾਫੀ ਕਰਨ ਵਾਸਤੇ ਵੱਖ-ਵੱਖ ਟੀਮਾਂ ਬਣਾਈਆਂ ਨੇ, ਸਾਡੇ ਆਪਣੇ ਆਫੀਸ਼ੀਅਲ ਵੀ ਵੀਡੀਓਗ੍ਰਾਫੀ ਕਰਨਗੇ। ਅਸੀਂ ਜਿਹੜਾ ਹੈਗਾ ਸਿਵਲ ਸਰਜਨ, ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਉਹਨਾਂ ਤੋਂ ਵੀ ਜਿਹੜੀ ਐਂਬੂਲੈਂਸ ਵਗੈਰਾ ਉਹ ਵੀ ਅਸੀਂ ਉਹ ਕੀਤੀ ਹੈ, ਤੇ ਫਿਰ ਅਸੀਂ ਜਿਹੜਾ ਹੈਗਾ ਫਾਇਰ ਬ੍ਰਿਗੇਡ ਵਗੈਰਾ ਤੋਂ ਵੀ ਬੁਲਾਇਆ, ਗੁਜਰਾਤ ਗੈਸ ਤੋਂ ਅਸੀਂ ਉਹਨਾਂ ਦੇ ਵੀ ਜਿਹੜੇ ਹੈਗੇ ਨੇ ਬੁਲਾਏ ਨੇ, ਕਿਉਂਕਿ ਉਹਨਾਂ ਨੇ ਵੀ ਇੱਕ ਚੀਜ਼ ਕੀਤੀ ਹੈ ਕਿ ਜਿਹੜੀ ਆ ਗੁਜਰਾਤ ਗੈਸ ਵਾਲਿਆਂ ਨੇ ਪਾਈਪਲਾਈਨ ਪਾਈ ਹੈ, ਉਹ ਵੀ ਉਹਨਾਂ ਨੇ ਕਈ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਵੀ ਕੋਈ ਟੁੱਟਣ ਦਾ ਜਾਂ ਹੁੰਦਾ। ਵਾਟਰ ਸਪਲਾਈ ਡਿਪਾਰਟਮੈਂਟ ਤੋਂ ਅਸੀਂ ਕਾਲ ਕੀਤੇ ਹੋਏ ਨੇ। ਬਾਕੀ ਸਾਡੀ ਆਪਣੀ ਜਿਹੜੀ ਟਰਸਟ ਦੀ ਜਿਹੜੀ ਰੈਗੂਲਰ ਲੇਬਰ ਹੈਗੀ ਹੈ, ਇਨ ਐਡੀਸ਼ਨ ਟੂ that ਅਸੀਂ ਹੋਰ ਵੱਖਰੀ ਲੇਬਰ ਵੀ ਅਸੀਂ ਇਸ 'ਤੇ ਸਮਨ ਕੀਤੀ ਹੋਈ ਹੈ। ਮਤਲਬ ਅਸੀਂ ਕੋਈ ਇਨਕਨਵੀਨੀਅੰਸ ਕਰਨ ਵਾਸਤੇ ਨਹੀਂ, ਅਸੀਂ ਕੋਰਟ ਦਾ ਜਿਹੜਾ ਆਰਡਰ ਹੈ ਉਹਦੀ ਕੰਪਲਾਈਂਸ ਵਾਸਤੇ ਅਸੀਂ ਇੱਥੇ ਅੱਜ ਮੌਜੂਦ ਹੈਗੇ ਹਾਂ ਤੇ ਅਸੀਂ ਉਹਦਾ ਕੰਪਲਾਈਂਸ ਜਿਹੜਾ ਹੈਗਾ ਕਰਨਾ ਹੈ। 29 ਸਾਡੇ ਕੋਲ ਲਾਸਟ ਡੇਟ ਹੈਗੀ ਹੈ ਇਹ ਕੰਪਲਾਈਂਸ ਰਿਪੋਰਟ ਸਬਮਿਟ ਕਰਨ ਵਾਸਤੇ।